ਕੇਂਦਰੀ ਜੇਲ੍ਹ ਗੁਰਦਾਸਪੁਰ ਵਿੱਚ ਸਵੇਰੇ ਬਾਰਾਂ ਵਜੇ ਦੇ ਕਰੀਬ ਭਾਰੀ ਹੰਗਾਮਾ ਹੋ ਗਿਆ ਸੀ, ਜਦੋਂ ਜੇਲ੍ਹ ਵਿੱਚੋਂ ਗੋਲੀਬਾਰੀ ਦੀਆਂ ਆਵਾਜ਼ਾਂ ਆਉਣ ਲੱਗ ਪਈਆਂ।
ਆਲੇ ਕਹਿੰਦੇ ਤੂੰ ਖਬਰਾਂ ਨਹੀਂ ਭੇਜਦਾ ਤੇ ਥੋਟੀ ਕਿੱਦਾਂ ਮੰਗਾਈਏ।
ਕੁਝ ਹੀ ਸਮੇਂ ਵਿੱਚ ਜੇਲ੍ਹ ਦੇ ਆਲੇ ਦੁਆਲੇ ਦਾ ਇਲਾਕਾ ਛਾਉਣੀ ਵਿੱਚ ਤਬਦੀਲ ਕਰ ਦਿੱਤਾ ਗਿਆ ਸੀ। ਬਾਅਦ ਵਿੱਚ ਖਬਰ ਸਾਹਮਣੇ ਆਈ ਸੀ ਕਿ ਜੇਲ੍ਹ ਵਿੱਚ ਬੰਦ ਕੈਦੀਆਂ ਦੇ ਦੋ ਗੁੱਟ ਵਿੱਚ ਆਪਸੀ ਝਗੜੇ ਤੋਂ ਬਾਅਦ ਛਡਾਉਣ ਗਏ ਜੇਲ੍ਹ ਮੁਲਾਜ਼ਮ ਤੇ ਕੈਦੀਆਂ ਵੱਲੋਂ ਹਮਲਾ ਕੀਤਾ ਗਿਆ ਹੈ। ਪਰ ਹੁਣ ਹੰਗਾਮੇ ਬਾਰੇ ਏਡੀਜੀਪੀ ਪੰਜਾਬ police law and order Gurdeep Singh Dhillon ਅਤੇ ਡੀਜੀਪੀ ਜੇਲ੍ਹ ਅਰੁਣਪਾਲ ਸਿੰਘ ਨੇ ਨਵੇਂ ਖੁਲਾਸੇ ਕੀਤੇ ਹਨ। ਪ੍ਰੈਸ ਕਾਨਫਰੰਸ ਤੋਂ ਬਾਅਦ ਇਹ ਸਾਹਮਣੇ ਆਇਆ ਹੈ ਕਿ ਝੜਪ ਕੈਦੀਆਂ ਵਿੱਚ ਆਪਸ ਵਿੱਚ ਨਹੀਂ ਹੋਈ ਸੀ, ਬਲਕਿ ਜੇਲ੍ਹ ਮੁਲਾਜ਼ਮ ਅਤੇ ਕੈਦੀ ਵਿੱਚ ਪਿਛਲੇ ਤਿੰਨ ਦਿਨ ਤੋਂ ਵਿਵਾਦ ਚੱਲ ਰਿਹਾ ਸੀ। ਸਿਹਤ ਸਹੂਲਤਾਂ ਨੂੰ ਲੈ ਕੇ ਕੈਦੀ ਜੇਲ੍ਹ ਪ੍ਰਸ਼ਾਸਨ ਤੋਂ ਨਾਰਾਜ਼ ਚੱਲ ਰਹੇ ਸਨ। ਅੱਜ ਉਹਨਾਂ ਦਾ ਗੁੱਸਾ ਕਰਮਚਾਰੀਆਂ ਤੇ ਭੜਕਿਆ। ਕੈਦੀਆਂ ਤੇ ਕਰਮਚਾਰੀਆਂ ਵਿਚਾਲੇ ਮਾਮੂਲੀ ਜਿਹੀ ਝੜਪ ਤੋਂ ਬਾਅਦ ਵੱਡਾ ਹੰਗਾਮਾ ਹੋ ਗਿਆ, ਜੋ ਮੁਲਾਜ਼ਮ ਤੇ ਕੈਦੀਆਂ ਵਿੱਚ ਲੜਾਈ ਦਾ ਰੂਪ ਧਾਰਨ ਕਰ ਗਿਆ। ਵਿਵਾਦ ਸ਼ਾਂਤ ਕਰਨ ਲਈ ਜੇਲ੍ਹ ਪੁਲਿਸ ਨੂੰ ਹਵਾਈ ਫਾਇਰਿੰਗ ਕਰਨੀ ਪਈ ਅਤੇ ਗੈਸ ਦੇ ਗੋਲੇ ਵੀ ਦਾਗੇ। ਅਧਿਕਾਰੀਆਂ ਨੇ ਦੱਸਿਆ ਕਿ ਚਾਰ ਕੈਦੀਆਂ ਦੇ ਨਾਲ ਚਾਰ ਪੁਲਿਸ ਅਧਿਕਾਰੀ ਵੀ ਟੁੱਟ ਕੇ ਜ਼ਖਮੀ ਹੋਏ ਹਨ। ਉੱਚ ਅਧਿਕਾਰੀਆਂ ਦੀ ਕੈਦੀਆਂ ਨਾਲ ਛੇ ਘੰਟੇ ਚੱਲੀ ਗੱਲਬਾਤ ਤੋਂ ਬਾਅਦ ਕੈਦੀਆਂ ਨੂੰ ਜ਼ਰੂਰੀ ਸਿਹਤ ਸਹੂਲਤਾਂ ਮੁਹੱਈਆ ਕਰਵਾਉਣ ਲਈ ਜੇਲ੍ਹ ਪ੍ਰਸ਼ਾਸਨ ਵੱਲੋਂ ਜ਼ਰੂਰੀ ਉਪਰਾਲੇ ਕਰਨ ਦੀ ਗੱਲ ਕਹੀ ਗਈ ਹੈ। ਇਸ ਦੇ ਨਾਲ ਹੀ ਮਾਮਲੇ ਦੀ ਜਾਂਚ ਲਈ ਡਿਪਟੀ ਕਮਿਸ਼ਨਰ ਗੁਰਦਾਸਪੁਰ ਡਾਕਟਰ ਹਿਮਾਂਸ਼ੂ ਅਗਰਵਾਲ ਦੀ ਅਗਵਾਈ ਵਿੱਚ ਇੱਕ ਅਧਿਕਾਰੀ ਕਮੇਟੀ ਬਣਾ ਦਿੱਤੀ ਗਈ ਹੈ, ਜੋ ਤਿੰਨ ਦਿਨ ਵਿੱਚ ਆਪਣੀ ਰਿਪੋਰਟ ਦੇਵੇਗੀ ਅਤੇ ਇਹ ਖੁਲਾਸਾ ਕਰੇਗੀ ਕਿ ਆਖਿਰ ਇੰਨੇ ਵੱਡੇ ਹੰਗਾਮੇ ਦਾ ਕਾਰਨ ਕੀ ਸੀ। ਜੇਕਰ ਕੋਈ ਜੇਲ੍ਹ ਕਰਮਚਾਰੀ ਦੋਸ਼ੀ ਪਾਇਆ ਗਿਆ ਤਾਂ ਉਸ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ।
ਐਵੇਂ ਤੋੜ ਬਣਨੇ ਆ। ਭਾਵੇਂ ਹੱਤੇ ਹੋ, ਭਾਵੇਂ ਲੇਟ ਚਲਾਇਓ, ਜਿੱਦਾਂ ਮਰਜ਼ੀ ਕਰੋ। ਅੱਗ ਲਾ।
ਸਤਾਰੂ ਜੇ ਆ ਭਾਈ।
ਪੰਜ ਛੇ ਚੱਲਦੇ ਥੱਲੋਂ ਇੱਟ ਚੱਲਣ ਦੀ ਆ ਨਾ। ਚਲੋ ਆਓ ਚੱਲੀਏ ਫਿਰ, ਆਓ ਮੌਕਾ ਸਾਂਭੀਏ ਅੱਗੇ ਕਿਤੇ ਜਾ ਕੇ।
ਇੱਕ ਮਿੰਟ।
ਅੱਗੇ ਨਾ ਜਾ, ਅੱਗੇ ਨਾ ਜਾ, ਅੱਗੇ ਨਾ ਜਾ।
ਯਾਰ ਤੁਸੀਂ।
ਨਹੀਂ ਨਹੀਂ, ਇਹ ਦੀਨਾਨਗਰ ਤਾਜੋ ਲੱਗ ਗਿਆ, ਤਾਜੋ ਲੱਗ ਗਿਆ। ਚੱਲ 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 ਚੱਲ। ਮੁੰਡਾ ਫੋਟੋਗ੍ਰਾਫਰ ਹੀ ਆਪਣਾ।
ਡਾਕਟਰ ਸਾਹਿਬ
ਉਹ ਐਮਰਜੈਂਸੀ, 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 ਐਮਰਜੈਂਸੀ ਲੈ ਜਾਓ। ਪਰੇ ਪਰੇ ਕੋ ਇੱਧਰ ਇੱਧਰ, ਸਾਹਮਣੇ ਸਾਹਮਣੇ ਸਾਹਮਣੇ, ਉਹ ਸਾਹਮਣੇ ਐਮਰਜੈਂਸੀ ਆਇਓ।
ਇੱਧਰ
ਅਸਲੀ ਡਾਕਟਰ ਨੂੰ ਬੁਲਾ ਲਾ।
ਬੁਲਾ ਦਿਆ ਡਾਕਟਰ।
ਇਹਦੇ ਮੂੰਹ ਤੇ ਜ਼ਿਆਦਾ ਨਾ।
ਹਾਂ, ਅੰਦਰ ਬਾਹਰ ਜ਼ਿਆਦਾ ਵਾ।
ਕੋਈ ਨਹੀਂ, ਪਾਣੀ ਪਾਣੀ ਪੀਣਾ?
ਨਾ, ਪਾਣੀ ਨਹੀਂ ਪੀਣਾ ਹੈਗਾ। ਪਾਣੀ ਨਹੀਂ ਪੀਣਾ।
ਠੰਡਾ ਹੋ ਜਾਣਾ ਮੂੰਹ।
ਆਹ ਮੋਬਾਈਲ ਫੜ ਲਓ ਮਾਮਾ ਜੀ।
ਲੈ ਫੜਾ। ਉਹ ਜਰਾ ਬਣਾ ਤੇਰੀ।
ਨਹੀਂ, ਲੋੜ ਹੀ ਨਹੀਂ।
ਰਹਿਣ ਦੇ, ਰਹਿਣ
ਉਹ ਆਉ ਫਿਰ।
ਨਾ, ਰੋਣ ਦੇ, ਕੋਈ ਗੱਲ ਨਹੀਂ।
ਛੱਡ ਦੇ, ਛੱਡ।
ਰਹਿਣ ਦਿਓ ਮਾਮਾ ਜੀ, ਕੋਈ ਨਹੀਂ।
ਬਾਬੂ ਫਿਰ ਤੂੰ ਪੈਰਾਂ ਨੂੰ ਖੜੀ ਆ।
ਕੋਈ ਨਹੀਂ ਫਿਰ।
ਰੁਮਾਲ ਚੁੱਕ ਦੇ, ਰੁਮਾਲ ਚੁੱਕ ਦੇ ਮਾੜਾ ਜਿਹਾ।
ਆ ਜ਼ਿਆਦਾ ਵਾ ਉਤਾਰ।
ਹਾਂ, ਕੋਈ ਨਹੀਂ, ਕੋਈ ਨਹੀਂ।
ਚਲੋ।
ਗੁੱਝੀਆਂ ਬਾਹਾਂ, ਸਰੀਰ ਸਾਰਾ ਦਿੱਤਾ, ਰੋੜੇ ਬਹੁਤ ਵੱਜੇ ਭੈਣ ਮੇਰੇ ਦੇ, ਸਾਰੇ ਗੁੱਝੇ ਵੱਜੇ ਸਾਰੇ।
ਮਾਰ ਲਈ।
ਮੂੰਹ ਤੇ ਬੰਨ।
ਉੱਪਰਲਾ ਪਰਨਾ ਲਾ ਲਾ ਭਾਵੇਂ।
ਨਹੀਂ ਨਹੀਂ, ਇਦਾਂ ਹੀ ਕਰ ਲਓ ਜਿੱਦਾਂ ਪਹਿਲੇ।
ਯਾਰ, ਪਿੱਛੇ ਕਰ ਲਾ।
ਬਸ ਠੀਕ।
ਪਿੱਛੇ ਜਾ।
ਜੋ ਵੀ ਘਟਨਾ ਜੇਲ੍ਹ ਦੇ ਅੰਦਰ ਹੋਈ ਸੀ, ਜਿਸ ਕਰਕੇ ਜੇਲ੍ਹ ਇਨਮੇਟਸ ਨੇ ਕੋਈ ਵਾਇਲੈਂਟ ਸਟ੍ਰੈਸ ਕ੍ਰੀਏਟ ਕੀਤੀ ਸੀ, ਮੈਂ ਪਹਿਲਾਂ ਇਹ ਦੱਸਣਾ ਚਾਹੁੰਦਾ that for the time being it has been handled amicably। ਠੀਕ ਹੈ। ਜੋ ਇਨਮੇਟਸ ਨਾਲ ਕੋਈ ਵਧੀਕੀ ਉਹ ਦੱਸਦੇ ਨੇ, ਉਹਨਾਂ ਦੀ ਸੁਣਵਾਈ ਕੀਤੀ ਗਈ ਹੈ। ਉਹਨਾਂ ਦੇ ਦਸ ਪੰਦਰਾਂ ਨੁਮਾਇੰਦਿਆਂ ਨਾਲ ਬੈਠ ਕੇ ਮੈਂ ਗੱਲ ਕੀਤੀ ਹੈ ਆਪਣੀ ਸਾਰੀ ਟੀਮ ਦੇ ਨਾਲ। ਜਿਹੜੇ ਪੁਆਇੰਟਸ ਉਹਨਾਂ ਨੇ ਦਿੱਤੇ ਨੇ, ਉਹਨਾਂ ਨੂੰ ਕਲਮਬੰਦ ਕੀਤਾ ਗਿਆ। ਸੁਪਰਡੈਂਟ ਜੇਲ੍ਹ ਗੁਰਦਾਸਪੁਰ, ਬੜੀ ਖੁਸ਼ੀ ਦੀ ਗੱਲ ਹੈ ਕਿ ਇਨਮੇਟਸ ਨੂੰ ਉਹਨਾਂ ਤੇ ਵਿਸ਼ਵਾਸ ਸੀਗਾ ਕਿ ਜਿਹੜੇ ਤਰੀਕੇ ਨਾਲ ਸਾਨੂੰ ਇਹ ਸਾਡਾ ਖਿਆਲ ਰੱਖਣੇ ਨੇ, ਸਾਨੂੰ ਅਸੀਂ ਉਹਦੇ ਲਈ ਖੁਸ਼ ਹਾਂ। ਜਿਹੜੇ ਪੁਆਇੰਟਸ ਉਹਨਾਂ ਨੇ ਦਿੱਤੇ ਨੇ, ਉਹਨਾਂ ਪੁਆਇੰਟਸ ਦੇ ਵਿੱਚ ਕੁਝ ਛੋਟੇ ਲੈਵਲ ਦੇ ਮੁਲਾਜ਼ਮਾਂ ਦੀਆਂ ਕੁਝ ਕਮੀਆਂ ਪੇਸ਼ੀਆਂ ਸੀ, ਜਿਨ੍ਹਾਂ ਨੂੰ ਅਸੀਂ ਕਲਮਬੰਦ ਕੀਤਾ ਹੈ ਔਰ ਜੇਲ੍ਹ ਡਿਪਾਰਟਮੈਂਟ ਦੇ ਧਿਆਨ 'ਚ ਲਿਆਂਦਾ ਹੈ। ਉਹਦਾ ਹੱਲ ਵੀ ਵਿਦਨ ਥ੍ਰੀ ਡੇਜ਼ ਕੀਤਾ ਜਾਏਗਾ। ਇਸ ਤੋਂ ਇਲਾਵਾ ਕੁਝ ਮੈਡੀਕਲ ਇਸ਼ੂਜ਼ ਸੀਗੇ, ਕਾਮਨ ਮੈਡੀਕਲ ਇਸ਼ੂਜ਼ ਇਨਮੇਟਸ ਦੇ, ਜਿਨ੍ਹਾਂ ਨੂੰ ਉਹਨਾਂ ਨੇ ਸਾਡੇ ਨਾਲ ਬੈਠ ਕੇ ਗੱਲਬਾਤ ਕਰਦਿਆਂ ਹਾਈਲਾਈਟ ਕੀਤਾ ਤੇ ਸਾਨੂੰ ਕਿਹਾ ਕਿ ਸਾਡੇ ਇੱਥੇ ਨੰਬਰ ਆਫ ਇਨਮੇਟਸ ਜ਼ਿਆਦਾ ਨੇ ਤੇ ਸਾਡੀ ਮੈਡੀਕਲ ਟਰੀਟਮੈਂਟ 'ਚ ਕਮੀ ਰਹਿ ਜਾਂਦੀ ਹੈ। ਡਿਪਟੀ ਕਮਿਸ਼ਨਰ ਗੁਰਦਾਸਪੁਰ ਇੱਥੇ ਨੇ, ਇਹਨਾਂ ਦੇ ਸਾਹਮਣੇ ਗੱਲ ਹੋਈ ਹੈ। ਇਹ ਤਿੰਨ ਡਾਕਟਰਸ ਦੀ ਟੀਮ ਚੁਣ ਕੇ ਡਿਫਰੈਂਟ ਸਪੈਸ਼ਲਿਸਟ ਦੀ ਅਗਲੇ ਤਿੰਨ ਦਿਨ ਸਾਰੇ ਜਿਹੜੇ ਇਨਮੇਟਸ ਨੇ, ਜਿਨ੍ਹਾਂ ਨੂੰ ਕੋਈ ਮੈਡੀਕਲ ਇਸ਼ੂਸ ਨੇ, ਉਹਨਾਂ ਦਾ ਮੈਡੀਕਲ ਕਰਵਾਉਣਗੇ ਔਰ ਜੋ ਬਣਦਾ ਸਰਦਾ ਵਧੀਆ ਤਰੀਕੇ ਦਾ ਮੈਡੀਕਲ ਟਰੀਟਮੈਂਟ ਹੈ, ਬੇਸ਼ੱਕ ਉਹਦੇ ਲਈ ਉਹਨਾਂ ਨੂੰ ਹਸਪੀਟਲ ਲਿਜਾਣਾ ਪਏ, ਕਿਸੇ ਦਾ ਐਮ ਆਰ ਆਈ ਕਰਾਉਣਾ ਪਏ, ਕਿਸੇ ਦਾ ਸਕੈਨ ਕਰਾਉਣਾ ਪਏ, ਉਹ ਡੀ ਸੀ ਸਾਹਿਬ ਸਾਡੇ ਨਾਲ ਖੜੇ ਨੇ। He has agreed to them that he will ensure ਕਿ ਉਹਨਾਂ ਦਾ ਟਰੀਟਮੈਂਟ ਹੋਏਗਾ।
ਸਰ, ਕੁਝ ਜਾਣਕਾਰੀ ਮਿਲੀ ਹੈ ਕਿ ਸਟਾਰਟ ਕਿਉਂ ਹੋਇਆ ਸੀਗਾ? ਕਲਪ੍ਰਿਟਸ ਕੌਣ ਨੇ ਇਹਨਾਂ ਵਿੱਚੋਂ, ਜਿਨ੍ਹਾਂ ਨੇ ਕੀ ਭੜਕਾਇਆ ਗਿਆ ਸੀਗਾ, ਕੀ ਹੋਇਆ ਸੀ ਸਰ?
ਦੇਖੋ ਦੇਖੋ ਜਿਹੜੀਆਂ ਉਹਨਾਂ ਦੀਆਂ ਗੱਲਾਂ ਤੋਂ ਗੱਲ ਨਿਕਲਦੀ ਹੈ ਤੇ ਸਾਡੇ ਆਫੀਸਰਸ ਤੋਂ ਬਰੀਫਿੰਗ ਲਈ ਹੈ, ਦੋਨਾਂ ਦੇ ਵਿੱਚ ਦਵੈਤ ਹੈ, ਡਾਈਕੋਟਮੀ ਹੈ। ਇਸ ਕਰਕੇ ਜੋ ਦੋ ਤਿੰਨ ਦਿਨ ਪਹਿਲੋਂ ਹੋਇਆ, ਜਿਹਦੇ ਤੋਂ ਕੋਈ ਵਜ੍ਹਾ ਰੰਜਿਸ਼ ਬਣੀ ਇਨਮੇਟਸ ਦੀ ਔਰ ਜੇਲ੍ਹ ਸਟਾਫ ਦੇ ਨਾਲ ਥੱਲੇ ਨਾਲ ਕੋਈ ਤਲਖੀ ਹੋਈ ਔਰ ਉਹ ਵੱਧਦੀ ਵੱਧਦੀ ਇੱਥੋਂ ਤੱਕ ਪਹੁੰਚੀ। ਉਸ ਤੋਂ ਇਲਾਵਾ ਕੁਝ ਅੱਜ ਹੋਇਆ ਜਿਹਦੇ ਵਿੱਚ ਜਿਹੜੇ ਇਨਮੇਟਸ ਨੇ ਉਹਨਾਂ ਨੇ ਵੀ ਤੋੜਭੰਨ ਕੀਤੀ। ਉਸ ਤੋਂ ਇਲਾਵਾ ਕਾਇਦੇ ਕਾਨੂੰਨ ਨੂੰ ਮੇਨਟੇਨ ਕਰਨ ਵਾਸਤੇ, ਅਕਿਊਟ ਲਾਅ ਐਂਡ order the situation ਨੂੰ ਹੈਂਡਲ ਕਰਨ ਵਾਸਤੇ ਜਿਹੜੀ ਪੁਲਿਸ ਰੈਕੁਜੀਸ਼ਨ ਕੀਤੀ ਗਈ ਸੀ ਜੇਲ੍ਹ ਡਿਪਾਰਟਮੈਂਟ ਵੱਲੋਂ, ਉਹਨਾਂ ਪੁਲਿਸ ਨੇ ਔਰ ਬੜੇ ਸੁਚੱਜੇ ਤਰੀਕੇ ਨਾਲ ਹੈਂਡਲ ਕਰਕੇ ਜੋ ਵੀ ਮਿਨੀਮਮ ਪਾਵਰ ਫੋਰਸ ਯੂਜ਼ ਕਰਨੀ ਸੀ, ਯੂਜ਼ ਕਰਕੇ ਕੋਈ ਕੀਤਾ ਹੈ। ਇਹ ਸਾਰੇ ਮੁੱਦਿਆਂ ਦੇ ਉੱਤੇ ਜਿਹੜੀ ਸਾਡੀ ਬਰੀਫਿੰਗ ਹੈ ਪੁਲਿਸ ਟੀਮ ਦੀ ਔਰ ਜੇਲ੍ਹ ਟੀਮ ਦੀ ਤੇ ਜੋ ਇਨਮੇਟਸ ਕਹਿ ਰਹੇ ਨੇ, ਉਹਨਾਂ 'ਚ ਵੇਰੀਏਸ਼ਨ ਹੈ। ਮੈਂ ਸ਼ਾਮ ਨੂੰ ਆਇਆ, ਉਹਨਾਂ ਦੇ ਕੋਲ ਅੰਦਰ ਜਾ ਕੇ ਇਕੱਲਿਆਂ, ਸਿਵਲ ਡਰੈਸ 'ਚ ਸੀਗਾ, ਮੈਂ ਉਹਨਾਂ ਦੇ ਕੋਲ ਜਾ ਕੇ ਬੈਠ ਕੇ ਉਹਨਾਂ ਦੀਆਂ ਗੱਲਾਂ ਸੁਣਿਆ। ਉਸ ਤੋਂ ਬਾਅਦ ਅਸੀਂ ਸਾਰੀ ਟੀਮ ਇਕੱਠੇ ਹੋਏ ਆ, ਅਸੀਂ ਉਹਨਾਂ ਦੀਆਂ ਗੱਲਾਂ ਸੁਣੀਆਂ। Ultimately, unanimously we have decided, senior officers, ਕਿ ਡੀਸੀ ਗੁਰਦਾਸਪੁਰ ਇੱਕ ਐਸਡੀਐਮ ਦੀ ਡਿਊਟੀ ਲਗਾ ਕੇ ਕਾਇਦੇ ਅਨੁਸਾਰ ਮੈਜਿਸਟਰੀਅਲ ਇਨਕੁਆਇਰੀ ਕਰਨਗੇ। ਜੋ ਜਿੱਥੋਂ ਗੱਲ ਸ਼ੁਰੂ ਹੋਈ, ਉਸ ਤੋਂ ਇਲਾਵਾ ਜੋ ਕੋਈ ਵਧੀਕੀਆਂ ਹੋਈਆਂ ਜਾਂ ਸਾਡੇ ਮੁਲਾਜ਼ਮਾਂ ਦਾ ਕੰਡਕਟ ਆ ਜਾਂ ਇਨਮੇਟਸ ਦੇ ਕੋਈ ਕੰਡਕਟ ਨੂੰ ਵਾਚਣ ਦੀ ਗੱਲ ਆ, ਇਹ ਸਮੇਂ ਅਨੁਸਾਰ ਉਸ ਮੈਜਿਸਟਰੀਅਲ ਇਨਕੁਆਇਰੀ ਦੀ ਰਿਪੋਰਟ ਬਣਾਉਣਗੇ ਔਰ ਉਸ ਰਿਪੋਰਟ ਤੋਂ ਬਾਅਦ ਜੋ ਕਾਇਦੇ ਅਨੁਸਾਰ, ਕਾਨੂੰਨ ਅਨੁਸਾਰ ਬਣਦੀ ਕਾਰਵਾਈ ਹੋਏਗੀ, ਬੇਸ਼ੱਕ ਉਹ ਸਾਡੇ ਮੁਲਾਜ਼ਮ ਦੀ ਗਲਤੀ ਹੈ ਜਾਂ ਕਿਸੇ ਇਨਮੇਟ ਦੀ ਗਲਤੀ ਹੈ।
ਸਰ, ਕਿੰਨੇ ਲੋਕ
ਇੰਨੀ ਇੰਜਰੀਜ਼
ਸਰ, ਕੁਝ ਕਿੰਨੇ
ਕਿੰਨੇ ਮੁਲਾਜ਼ਮ ਕਿੰਨੇ
ਇੰਜਰੀਜ਼
ਲੋਕ ਜ਼ਖਮੀ ਹੋਏ ਨੇ?
ਜ਼ਖਮੀ ਹੋਏ ਆ?
ਕਿੰਨੀਆਂ ਆਈਆਂ ਹੁਣ ਤੱਕ, ਇੰਨੀਆਂ ਇੰਜਰੀ?
ਜਾਂ ਕੁਝ ਜਿਹੜੇ ਪ੍ਰਿਜ਼ਨਰਸ ਨੇ ਉਹ ਜ਼ਖਮੀ ਹੋਏ ਨੇ?
ਦੇਖੋ ਦੇਖੋ ਪ੍ਰਿਜ਼ਨਰਸ ਵੀ ਕੁਝ ਜ਼ਖਮੀ ਹੋਏ ਨੇ, ਸਾਡੇ ਮੁਲਾਜ਼ਮ ਵੀ ਚਾਰ ਪੰਜ ਜ਼ਖਮੀ ਹੋਏ ਨੇ। ਅਸੀਂ ਜਿਹੜੇ ਪ੍ਰਿਜ਼ਨਰਸ ਜ਼ਖਮੀ ਹੋਏ ਨੇ, ਉਹਨਾਂ ਦਾ ਮੈਡੀਕਲ ਟ੍ਰੀਟਮੈਂਟ ਵੀ ਕਰਵਾ ਰਹੇ ਹਾਂ। ਜਿਹੜੇ ਇਨਮੇਟਸ ਜ਼ਖਮੀ ਹੋਏ ਨੇ, ਤੁਹਾਨੂੰ ਮੈਂ ਪਹਿਲਾਂ ਦੱਸਿਆ, ਜ਼ਖਮੀ ਤੋਂ ਇਲਾਵਾ ਜਿਨ੍ਹਾਂ ਦੀਆਂ ਕੋਈ ਕ੍ਰੋਨਿਕ ਇਸ਼ੂਸ ਨੇ ਜਾਂ ਪ੍ਰੋਬਲਮਸ ਨੇ, ਕ੍ਰੋਨਿਕ ਡਿਜ਼ੀਜ਼ ਵਾਲੇ ਮੁਲਾ ਅੰਦਰ ਨੇ ਇਨਮੇਟਸ, ਉਹਨਾਂ ਦਾ ਮਸਲਾ ਹੱਲ ਕਰਨ ਵੀ ਡੀਸੀ ਸਾਹਿਬ ਆਪਣੀ ਜੇਰ ਨਿਗਰਾਨੀ ਆਪਣੀ ਟੀਮ ਕੋਲ ਕਰਾਉਣਗੇ ਤੇ ਤਿੰਨ ਦਿਨ ਦੇ ਅੰਦਰ ਅੰਦਰ ਇਹ ਸਾਰਾ ਮੈਟਰ ਹੱਲ ਕਰਨਗੇ।
ਅੰਦਰ ਸਰ ਧੂੰਆਂ ਤਾਂ ਬੜਾ ਦਿਖਦਾ ਰਿਹਾ ਵਾ ਜ਼ਿਆਦਾ।
ਜਿਹੜੀ ਅੱਗ ਲੱਗੀ ਆਈ
ਬੇ ਦੇਖੋ, ਬਿਲਕੁਲ ਜਿਹੜਾ ਤੁਸੀਂ ਧੂੰਆਂ ਦੇਖ ਰਹੇ ਹੋ, ਜੇ ਧੂੰਆਂ ਨਿਕਲਿਆ, ਕੁਛ ਧੂੰਆਂ ਹੋਏਗਾ, ਇਹਦਾ ਮਤਲਬ ਕੁਛ ਹੋਇਆ ਤੇ ਧੂੰਆਂ ਨਿਕਲਿਆ। ਇਹ ਸਾਡਾ ਪੰਜਾਬੀਆਂ ਦਾ ਮੁਹਾਵਰਾ ਵੀ ਹੈ। ਇਹ ਸਾਰਾ ਕੁਛ ਮੈਂ ਵਾਚਿਆ ਆ, ਮੈਂ ਆਪ ਨਾਲ ਜਾ ਕੇ ਸਾਰਾ ਕੁਛ ਦੇਖਿਆ ਆ, ਸਾਡੀ ਟੀਮ ਸਾਰੀ ਨੇ ਦੇਖਿਆ ਆ। ਮੈਂ ਮੈਨੂੰ ਪਤਾ ਹੈ ਕੁਛ ਕੀ ਹੋਇਆ, ਲੇਕਿਨ ਮੇਰੇ ਵੱਲੋਂ ਕਹਿਣੀ ਗੱਲ ਉਹ ਕਾਇਦੇ ਨੂੰ ਤੋੜਨ ਦੇ ਬਰਾਬਰ ਹੋਏਗੀ। ਇਹ ਸਾਰੀਆਂ ਗੱਲਾਂ ਇੱਕ ਸੂਚਨਾਬੱਧ ਤਰੀਕੇ ਨਾਲ ਇਨਕੁਆਇਰੀ ਦੇ ਵਿੱਚ ਆਉਣਗੀਆਂ। ਉਸ ਇਨਕੁਆਇਰੀ ਦੀ ਬਰੀਫਿੰਗ ਜਿਹੜੀ ਕੰਪੀਟੈਂਟ ਅਥਾਰਟੀ ਡੀਸੀ ਸਾਹਿਬ ਜਾਂ ਕਿਸੇ ਹੋਰ ਅਫਸਰ, ਸੀਨੀਅਰ ਅਫਸਰ ਜੇਲ੍ਹ ਡਿਪਾਰਟਮੈਂਟ ਦੇ ਆਉਣ ਦੀ ਹੋਏਗੀ, ਉਹ ਕਰਨਗੇ ਔਰ ਉਹ ਧਿਆਨ ਜੋ ਗਿਲਟੀ ਪਾਈ ਜਾਣਗੇ, ਚਾਹੇ ਸਾਡੇ ਮੁਲਾਜ਼ਮ ਨੇ, ਚਾਹੇ ਦੂਸਰੀ ਤਰਫੋਂ ਕੋਈ ਵਧੀਕੀ ਹੋਈ ਹੈ, ਉਹ ਇਨਕੁਆਇਰੀ ਰਿਪੋਰਟ ਜਦੋਂ ਆਏਗੀ ਉਹਨੂੰ ਵਾਚਿਆ ਜਾਏਗਾ।
ਜਿਹੜੇ ਜਿਹੜੇ ਗਿਲਟੀ ਪਾਏ ਜਾਣਗੇ, ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ, ਚਾਹੇ ਉਹ
ਕੰਪੀਟੈਂਟ ਅਥਾਰਟੀ ਡਿਸਾਈਡ ਕਰੇਗੀ ਫਿਰ ਕਿ ਉਹਨੂੰ ਕੀ ਕਰਨਾ।
ਸਰ, ਕੁਝ ਫੂਡ ਕੁਆਲਿਟੀ ਨੂੰ ਵੀ ਲੈ ਕੇ ਸਵਾਲ ਚੁੱਕੇ ਸੀਗੇ ਪ੍ਰਿਜ਼ਨਰਸ ਨੇ ਕਿ ਖਾਣਾ ਠੀਕ ਨਹੀਂ ਹੈਗਾ ਜਾਂ ਕੁਝ ਇਹੋ ਜਿਹੀਆਂ ਚੀਜ਼ਾਂ।
ਦੇਖ ਮੈਂ ਦੇਖੋ ਦੇਖੋ ਮੈਂ ਦੱਸਦਾ, ਜਦੋਂ ਤੁਸੀਂ ਕਰਾਊਡ 'ਚ ਬੈਠ ਕੇ ਇਨਮੇਟਸ ਉਹਨਾਂ ਦੀਆਂ ਕੁਝ ਗੱਲਾਂ ਨੇ ਜਿਹੜੀਆਂ ਸਾਡੇ ਕਲਚਰ ਤੇ ਬੋਲਬਾਣੀ ਨਾਲ ਜੁੜੀਆਂ ਨੇ, ਠੀਕ ਹੈ। ਮੈਂ ਇਸੇ ਹੀ ਏਰੀਆ ਦਾ ਰਹਿਣ ਵਾਲਾ, ਉਸ ਕਲਚਰ ਤੇ ਬੋਲਬਾਣੀ ਦੇ ਮਸਲੇ ਦੇ ਜਿਹੜੀਆਂ ਉਹਨਾਂ ਨੇ ਇਸ਼ੂ ਉਠਾਏ ਨੇ, ਮੈਂ ਪਹਿਲਾਂ ਤੁਹਾਡੇ ਧਿਆਨ 'ਚ ਲਿਆਂਦਾ, I am very happy ਕਿ ਸੁਪਰਡੈਂਟ ਜੇਲ੍ਹ ਗੁਰਦਾਸਪੁਰ, ਉਹਨਾਂ ਤੇ ਸਾਰਿਆਂ ਨੂੰ ਇਤਬਾਰ ਆ, ਉਹਨਾਂ ਦੀ ਡਿਊਟੀ ਲਗਾਈ ਗਈ ਹੈ ਕਿ ਆਪਣੇ ਮੁਲਾਜ਼ਮਾਂ ਨਾਲ ਬੈਠਣ। I G, A D G prison, I G prisons ਵੀ ਉੱਥੇ ਸੀਗੇ। ਸੁਪਰਡੈਂਟ ਜੇਲ੍ਹ ਆਪਣੀ ਜੇਰ ਨਿਗਰਾਨੀ, ਜਿਹੜਾ ਕੋਰਸ ਕਰੈਕਸ਼ਨ ਚਾਹੇ ਉਹ ਟ੍ਰੇਨਿੰਗ ਨਾਲ ਚਾਹੇ ਕਾਉਂਸਲਿੰਗ ਨਾਲ ਆਪਣੇ ਮੁਲਾਜ਼ਮਾਂ ਦਾ ਕਰਨ ਵਾਲਾ ਹੈ, ਉਹਨੂੰ ਵੀ ਦਰੁਸਤ ਕਰਨਗੇ।
ਸਰ, ਇਹ ਇਨਮੇਟਸ ਦੀ ਆਪਸ ਦੇ ਵਿੱਚ ਕੋਈ ਟੱਸਲ ਸੀ ਕਿ ਜਾਂ ਜੇਲ੍ਹ ਜੇਲ੍ਹ ਅਥਾਰਟੀਜ਼ ਦੇ ਨਾਲ ਸੀ ਉਹਨਾਂ ਦਾ ਕੋਈ?
ਜੋ ਅਜੇ ਤੱਕ ਸਰੇ ਦਸਤ ਸਾਹਮਣੇ ਆਉਂਦਾ ਆ ਕਿ ਇਨਮੇਟਸ ਦੀ ਆਪਸੀ ਟਸਲ ਨਾਲੋਂ ਜੇਲ੍ਹ ਡਿਪਾਰਟਮੈਂਟ ਦੇ ਥੱਲੇ ਲੈਵਲ ਦੇ ਮੁਲਾਜ਼ਮਾਂ ਨਾਲ ਤੇ ਉਹਨਾਂ ਦੀ ਟਰੀਟਮੈਂਟ ਦੇ ਮੈਟਰ ਨੂੰ ਲੈ ਕੇ ਸ਼ਬਦਾਵਲੀ ਨੂੰ ਲੈ ਕੇ ਕੁਝ ਕਿੰਤੂ ਪਰੰਤੂ ਸੀਗੇ, ਜਿਹੜੇ ਇਸ ਮੈਜਿਸਟਰੀਅਲ ਇਨਕੁਆਇਰੀ ਦਾ ਹਿੱਸਾ ਨੇ ਔਰ ਲਿਖਤੀ ਤੌਰ ਤੇ ਸਾਰੀਆਂ ਪੁਆਇੰਟਸ ਲਿਖੇ ਗਏ ਨੇ, ਸੁਪਰਡੈਂਟ ਜੇਲ੍ਹ ਦੇ ਹਵਾਲੇ ਕੀਤੇ ਗਏ ਨੇ। ਜੇਲ੍ਹ ਡਿਪਾਰਟਮੈਂਟ ਉਹਨੂੰ ਕੋਰਸ ਕਰੈਕਸ਼ਨ ਕਰਨ ਵਾਸਤੇ ਜੋ ਬਣਦੀ ਦਰੁਸਤੀ ਆ ਉਹ ਕਰਨਗੇ।
ਫਿਲਹਾਲ ਸਿਚੁਏਸ਼ਨ ਅੰਡਰ ਕੰਟਰੋਲ ਹੈ
ਫਿਲਹਾਲ ਅਸੀਂ ਸਾਰੇ ਜਾਣੇ ਖੜੇ ਆ, ਸਾਨੂੰ ਖੁਸ਼ੀ ਹੈ ਇਨਮੇਟਸ ਨੇ ਵੀ ਸਾਡੇ ਨਾਲ ਕੋਆਪਰੇਟ ਕੀਤਾ। I am happy ਕਿ ਉਹਨਾਂ ਦੇ ਉਹਨਾਂ ਦੀ ਵੇਵਲੈਂਥ ਤੇ ਜਾ ਕੇ ਮੈਨੂੰ ਗੱਲ ਕਰਨ ਲਈ ਕਰਨੀ ਪਈ, ਬਟ ਮੈਂ ਤੁਹਾਡੇ ਨਾਲ ਕਹਿ ਸਕਦਾ ਦਾਅਵੇ ਨਾਲ ਕਿ ਸਾਡੀ ਟੀਮ ਨੇ, ਸਾਰੀ ਟੀਮ ਨੇ ਦਿਨ ਤੋਂ ਲੈ ਕੇ ਸਵੇਰ ਤੋਂ ਕਾਫੀ ਮਿਹਨਤ ਕੀਤੀ ਹੈ ਔਰ ਇਸ ਵੇਲੇ ਅੰਦਰ ਦਾ ਮਾਹੌਲ ਸ਼ਾਂਤਮਈ।
ਸਰ, ਕਿੰਨੇ ਘੰਟੇ ਕੰਟਰੋਲ ਕੀਤਾ ਗਿਆ ਸਰ ਪੇਸ਼ੈਂਟ ਨੂੰ? ਕਿੰਨੇ ਕਿੰਨੇ ਘੰਟੇ ਲੱਗੇ ਪੇਸ਼ੈਂਟ ਕੰਟਰੋਲ ਕਰਨ ਵਾਸਤੇ ਸਰ?
ਹਾਂਜੀ, ਕਿ ਜਿੰਨੇ ਸਵੇਰੇ ਸ਼ੁਰੂ ਹੋਈ ਹੈ ਤੇ ਹੁਣ ਤੋਂ ਅੱਧੇ ਘੰਟੇ ਦਾ ਜੋ ਟਾਈਮ ਹੈ ਉਹਨੂੰ ਕਾਊਂਟ ਕਰ ਲਓ।
ਸਰ, ਛੱਤ ਤੇ ਹਲੇ ਵੀ ਕੁਝ ਪ੍ਰਿਜ਼ਨਰਸ ਨੇ ਕਿ ਸਾਰੇ ਨੀਚੇ ਜਾ ਚੁੱਕੇ ਨੇ, ਉਹ ਨੀਚੇ ਲੈ ਜਾਏ ਕੇ?
ਕੋਈ ਫਾਇਰਿੰਗ ਵਗੈਰਾ?
ਨਹੀਂ, ਦੇਖੋ, ਬੈਰਕਸ ਦੇ ਵਿੱਚ ਨੇ, ਲੇਕਿਨ ਜਿਹੜੀ ਬੈਰਕ ਡੈਮੇਜ ਹੋਈ ਆ ਉਸ ਬੈਰਕ ਦੇ ਇਨਮੇਟਸ ਨੂੰ ਰੀਅਲਾਈਨ ਕਰਨ ਵਾਸਤੇ, ਰੀਐਡਜਸਟਮੈਂਟ ਕਰਨ ਵਾਸਤੇ ਸੁਪਰਡੈਂਟ ਜੇਲ੍ਹ, ਆਈਜੀ ਜੇਲਸ ਇਸ ਗੱਲ ਨੂੰ ਹੈਂਡਲ ਕਰ ਰਹੇ।
ਬੈਰਕਾਂ ਚੱਲ ਗਏ ਜੀ। ਕਿੰਨੀਆਂ ਬੈਰਕਾਂ ਦਾ ਨੁਕਸਾਨ ਹੋਇਆ ਸਰ ਅੰਦਰ, ਪਤਾ ਕੁਛ?
ਦੇਖੋ, ਇਹ ਜਿਹੜਾ ਮੈਟਰ ਸੀਗਾ ਇੱਕ ਬੈਰਕ ਦਾ ਸੀਗਾ, ਦੂਜੀਆਂ ਬੈਰਕ ਤੇ ਜਿਵੇਂ ਹਮਦਰਦੀ ਹੁੰਦੀ ਆ ਉਸ ਕਰਕੇ ਸਪਰੈਡ ਕੀਤਾ, otherwise technically it was limited to one barrack.
ਠੀਕ।
Already A D G law and order ਨੇ ਸਾਰਿਆਂ ਨੂੰ ਦੱਸਿਆ ਹੈ ਕਿ ਜੇਲ ਇਨਮੇਟਸ ਦੇ ਕੁਝ ਗ੍ਰੀਵਾਂਸਿਸ ਹੈਗੇ ਹੈ, ਕੁਝ ਉਹਨਾਂ ਦੀਆਂ ਗ੍ਰੀਵਾਂਸਿਸ ਨੂੰ ਲੈ ਕੇ ਉਹ ਐਜੀਟੇਟ ਕਰ ਰਹੇ ਸੀਗੇ, ਜਿਸ ਕਰਕੇ ਉਹਨਾਂ ਨੇ ਅੰਦਰ ਵਾਇਲੈਂਸ ਵੀ ਕਰੀ ਹੈ।
ਰੀਤ ਆ ਲਿਆ।
ਡੀਸੀ ਸਾਹਿਬ ਤੇ ਏਡੀਜੀ ਸਾਹਿਬ ਸਾਰਿਆਂ ਨੇ ਮਿਲ ਕੇ ਉਹਨਾਂ ਨੂੰ ਸੁਣਿਆ ਹੈ। ਜੋ ਉਹਨਾਂ ਦੀ ਗ੍ਰੀਵਾਂਸਿਸ ਹੈ, ਉਸ ਦੇ ਬਾਰੇ ਕੋਈ ਮੈਜਿਸਟ੍ਰੇਟ ਅਪਾਇੰਟ ਕਰਨਗੇ ਡੀਸੀ ਸਾਹਿਬ, ਜੋ ਉਹਨਾਂ ਨੂੰ ਐਗਜ਼ਾਮਿਨ ਕਰਨਗੇ, ਕਿਉਂਕਿ ਗ੍ਰੀਵਾਂਸ ਜਿਹੜੀ ਹੈ ਉਹ ਪਰਸੀਵਡ ਵੀ ਹੁੰਦੀ ਹੈ ਤੇ ਰੀਅਲ ਵੀ ਹੁੰਦੀ ਹੈ।
ਜੀ।
ਜਿਹੜੀ ਸਹੀ ਹੋਏਗੀ, ਉਹਦਾ ਕਰੈਕਟਿਵ ਐਕਸ਼ਨ ਲਿਆ ਜਾਏਗਾ, ਜਿਹੜੀ ਪਰਸੀਵਡ ਹੈ ਉਹਦੇ ਬਾਰੇ ਉਹਨਾਂ ਨੂੰ ਕਾਉਂਸਲਿੰਗ ਕਰੀ ਜਾਏਗੀ।
ਸਰ, ਜਿਵੇਂ ਬੈਰਕਸ ਵਗੈਰਾ ਨੂੰ ਜਿਹੜਾ ਉਹ ਨੁਕਸਾਨ, ਅੱਛਾ।
ਮੇਰੀ ਪੂਰੀ ਪੂਰੀ ਗੱਲ ਹੋ ਲੈਣ ਦਿਓ। ਤੇ ਕੁਛ ਉਹਨਾਂ ਦੇ ਇਸ਼ੂਜ਼ ਹੈ ਕਿ ਸਾਨੂੰ ਮੈਡੀਕਲ ਟਰੀਟਮੈਂਟ ਦਾ ਹੈ, ਉਹਦੇ ਬਾਰੇ ਡੀਸੀ ਸਾਹਿਬ ਮੈਡੀਕਲ ਟਰੀਟਮੈਂਟ ਟੀਮਸ ਪ੍ਰੋਵਾਈਡ ਕਰਨਗੇ।
ਤੇ ਤੁਸੀਂ ਕੀ ਕਹਿ ਰਹੇ ਸੀਗੇ?
ਜਾਂ ਜਿਵੇਂ ਬੈਰਕਸ ਵਗੈਰਾ ਜਿਹੜੀਆਂ ਅੰਦਰ ਨੁਕਸਾਨ ਕੀਤਾ ਗਿਆ ਜਾਂ ਉਹਦੇ ਕੀ ਕਾਰਵਾਈ ਜੀ ਉਹਦੇ 'ਚ?
ਬੈਰਕ ਨੂੰ ਨੁਕਸਾਨ ਹੋਇਆ ਕੋਈ?
ਹਾਂ, ਜਿਹੜਾ ਲਾਅ ਐਂਡ ਆਰਡਰ the point ਹੈ ਤੇ ਲੀਗਲ ਐਕਸ਼ਨ ਹੈ, ਉਹ ਪੁਲਿਸ ਦਾ ਹੁੰਦਾ ਹੈ। ਸਾਰਿਆਂ ਨੂੰ ਪਤਾ ਹੀ ਹੋਏਗਾ ਕਿ prison department and police department ਦੋਨੋਂ ਅਲੱਗ-ਅਲੱਗ ਹੈਗੇ ਤੇ ਮੈਂ ਜਿਹੜਾ ਹੈ ਹੈੱਡ ਆਫ ਪ੍ਰਿਜ਼ਨਸ ਹੈਗਾ।
ਸਰ, ਜਿਹੜੀ ਗੋਲੀ ਵਗੈਰਾ ਚੱਲੀ ਸਰ, ਜਿਹੜੀ ਗੋਲੀ ਵਗੈਰਾ ਚਲਾਈ ਗਈ, ਉਹ ਕੰਟਰੋਲ ਕਰਨ ਵਾਸਤੇ ਵੀ ਅੰਦਰੋਂ ਵੀ ਅੱਗੋਂ ਵੀ ਕੁਝ ਕੈਦੀਆਂ ਵੱਲੋਂ ਕੁਝ ਕੀਤਾ ਗਿਆ ਇੱਦਾਂ ਦਾ?
ਉਹ ਪੁਲਿਸ ਪੁਲਿਸ ਜਿਹੜੇ ਹੈ, A D G law and order will be able to comment on
ਹਵਾਈ
ਹੂੰ,
that.
ਠੀਕ ਹੈ।
ਠੀਕ ਹੈ।
ਠੀਕ ਹੈ, ਓਕੇ।
ਸਾਡਾ ਜਿਹੜਾ ਪ੍ਰਿਜ਼ਨਸ ਐਂਡ ਕਰੈਕਸ਼ਨਸ ਡਿਪਾਰਟਮੈਂਟ ਹੈ ਤੇ ਜੋ ਪ੍ਰਿਜ਼ਨ ਐਡਮਿਨਿਸਟ੍ਰੇਸ਼ਨ ਨਾਲ ਰਿਲੇਟਡ ਇਸ਼ੂਜ਼ ਹੈ, ਅਸੀਂ ਉਹਨਾਂ ਨੂੰ ਹੈਂਡਲ ਕਰ ਰਹੇ ਹਾਂ।
ਤੁਸੀਂ ਆਪਣੇ ਵੱਲੋਂ ਸਾਰਾ ਬਣਾ ਕੇ ਕੰਪਲੀਟ ਉਹਨਾਂ ਨੂੰ ਕਰੋਗੇ ਜੀ, ਲੋਨ ਜਿਹੜੀ ਉਹਨਾਂ ਕੀਤੀ
ਹਾਂ, ਉਹ ਸੁਪਰਡੈਂਟ ਲੈਵਲ ਤੇ ਹੈ।
ਦੋਸ਼ੀ ਕੌਣ ਪਾ- ਦੋਸ਼ੀ ਕੌਣ ਸੀ ਫਿਰ? ਇਹਦਾ ਮਤਲਬ ਦੋਸ਼ੀ ਕੈਦੀ ਸੀ ਕਿ ਜਾਂ ਮਤਲਬ ਆਪਣੇ ਵਿਵਾਦ ਹੋਇਆ ਮੁਲਾਜ਼ਮ ਕੈਦੀਆਂ ਦਾ?
ਇਹ ਤਾਂ ਇਨਕੁਆਇਰੀ ਦਾ ਮੈਟਰ ਹੈ ਪਹਿਲੇ।
ਸਿਚੁਏਸ਼ਨ ਸਰ ਅੰਡਰ ਕੰਟਰੋਲ ਹੈ ਹੁਣ ਵੈਸੇ?
ਹਾਂ, ਬਿਲਕੁਲ ਠੀਕ ਹੈ। ਅੰਦਰ ਜੋ ਉਹਨਾਂ ਨੇ ਕੁਝ ਭੰਨਤੋੜ ਕੀਤੀ ਹੈ ਤਾਂ ਰੀਅਲਾਈਨਮੈਂਟ, ਰੀਐਡਜਸਟਮੈਂਟ ਕਰ ਰਹੇ ਹਨ ਸੁਪਰਡੈਂਟ ਸਾਹਿਬ।
ਹੂੰ
ਤੇ ਅੱਛੀ ਗੱਲ ਇਹ ਹੈ ਕਿ ਵੀ ਸੁਪਰਡੈਂਟ ਜੇਲ੍ਹ ਬਹੁਤ ਅੱਛੀ ਐਡਮਿਨਿਸਟ੍ਰੇਸ਼ਨ ਕਰ ਰਹੇ, ਇਵਨ ਸਟਾਫ ਵੀ ਉਹਨਾਂ ਦਾ ਕੌਨਫੀਡੈਂਸ ਹੈ ਤੇ ਇਨਮੇਟਸ ਵੀ ਉਹਨਾਂ ਨੂੰ ਲਾਈਕ ਕਰਦੇ ਆ।
ਫਿਰ ਦਿੱਕਤ ਕਿਉਂ ਆਈ ਸਰ, ਜੇ ਸਭ ਕੁਝ ਵਧੀਆ ਸੀ?
ਤੋ ਫੇਅਰਲੀ ਉਹ ਖੁਦ ਵੀ ਨਾਲ ਐਸਡੀਐਮ ਸਾਹਿਬ ਨੂੰ ਅਸਿਸਟ ਕਰਨਗੇ।
ਸੇ ਸਭ ਕੁਝ ਠੀਕ ਸੀ ਸਰ, ਫਿਰ ਇਹ ਦਿੱਕਤ ਕਿਉਂ ਆ ਜਾਂਦੀ?
ਫਿਰ ਦਿੱਕਤ ਕਿਉਂ ਆਈ?
ਹਾਂ, ਕਿਉਂਕਿ ਉਹ ਤਿੰਨ ਦਿਨ ਤੋਂ ਟ੍ਰੇਨਿੰਗ ਤੇ ਸੀਗੇ ਤੇ ਐਡੀਸ਼ਨਲ ਸੁਪਰਡੈਂਟ ਤੇ ਲੋਅਰ ਸਟਾਫ ਸੀਗਾ ਤੇ ਇਹਨਾਂ ਦਾ ਇੱਕ ਦੋ ਦਿਨ ਤੋਂ ਲੋਅਰ ਸਟਾਫ ਨਾਲ ਕੋਈ ਇਸ਼ੂ ਰੇਜ਼ ਹੋਇਆ ਸੀਗਾ, ਜਿਸ ਕਰਕੇ ਅੱਜ ਐਜੀਟੇਟ ਹੋ ਕੇ ਉਹਨਾਂ ਨੇ ਕੰਮ।
ਸਰ, ਜਿਹੜੀ ਉਹ ਅੱਗ ਅੱਗ ਲੱਗੀ ਸੀ, ਉਹਦੇ ਨਾਲ ਕੋਈ ਨੁਕਸਾਨ ਤਾਂ ਨਹੀਂ ਹੋਇਆ ਅੰਦਰ?
ਲੱਗਦਾ ਵੀ ਜੇਕਰ ਇਹ ਮਾਮਲਾ ਉੱਚ ਅਧਿਕਾਰੀਆਂ
ਨਹੀਂ, ਉਹ ਐਸਾ ਨੁਕਸਾਨ ਨਹੀਂ ਹੋਇਆ।
ਸਰ, ਇਸ ਤਰ੍ਹਾਂ ਇਹਦਾ ਮਤਲਬ ਜਿਹੜੇ ਜਿਹੜੇ ਦੂਜੇ ਐਡੀਸ਼ਨਲ ਸੀ ਉਹਨਾਂ ਕੋਲ ਹੈਂਡਲ ਨਹੀਂ ਕਰ ਪਾਏ ਮਤਲਬ
ਉਹ ਵੈਸੇ
ਹੈਂਡਲ ਨਹੀਂ ਕਰ ਪਾਏ
ਸਿਚੁਏਸ਼ਨ ਨੂੰ, ਇਸ ਇਹਦਾ ਮਤਲਬ ਤਾਂ ਕਿਉਂਕਿ ਉਹਨਾਂ ਜੇਲ੍ਹ ਸੁਪਰਡੈਂਟ ਤੇ ਤੁਸੀਂ ਦੱਸਿਆ ਜਿਵੇਂ ਟ੍ਰੇਨਿੰਗ ਤੇ ਨੇ, ਜਿਹੜੇ ਬਾਕੀ ਸਟਾਫ ਸੀ ਉਹ ਹੈਂਡਲ ਨਹੀਂ ਕਰ ਪਾਇਆ ਉਹਨਾਂ ਦੀਆਂ ਜਿਹੜੀਆਂ ਗ੍ਰੀਵੈਂਸ।
ਇਹ ਸਾਰੇ ਇਹ ਜਿਹੜੇ ਜਿੰਨੇ ਤੁਸੀਂ ਪੁਆਇੰਟ ਰੇਜ਼ ਕਰ ਰਹੇ ਹੋ, ਇਹ ਮੈਜਿਸਟਰੀਅਲ ਇਨਕੁਆਇਰੀ ਚ ਆਉਣਗੇ।
ਉਹਨਾਂ ਦੀ ਕਮੀ ਕਰਕੇ। ਠੀਕ ਹੈ,
ਤਿੰਨ ਦਿਨਾਂ 'ਚ ਰਿਪੋਰਟ ਆਏਗੀ ਜੀ?
Thank you.
ਠੀਕ ਸਰ।
ਹਾਂ, he will submit report.
Okay,
ਬਾਕੀ ਇੰਟਰਨਲੀ ਸਾਡੇ ਸੀਨੀਅਰ ਆਫੀਸਰ ਜਿਹੜੇ ਪ੍ਰਿਜ਼ਨ ਡਿਪਾਰਟਮੈਂਟ ਦੇ, ਉਹ ਵੀ ਐਗਜ਼ਾਮਿਨ ਕਰ ਰਹੇ।
ਕੋਈ ਟਾਈਮ ਬਾਉਂਡ ਰੱਖਿਆ ਗਿਆ ਜੀ ਇਨਕੁਆਇਰੀ ਦਾ?
ਤਿੰਨ ਦਿਨ, ਤਿੰਨ ਦਿਨ ਕਹਿੰਦੇ।
ਉਹ ਮੈਜਿਸਟਰੀਅਲ ਵਾਲੇ ਉਹ ਦੱਸਣਗੇ, ਸਾਡੇ ਆਫੀਸਰਸ ਦੇਖ ਰਹੇ।
ਠੀਕ।